ਹਿੱਟ ਐਂਡ ਰਨ ਕਾਨੂੰਨ 'ਚ ਸਜ਼ਾ ਨੂੰ ਸਖਤ ਕਰਨ ਦੇ ਵਿਰੋਧ 'ਚ ਦੇਸ਼ ਭਰ ਵਿੱਚ ਟਰੱਕ ਡਰਾਈਵਰਾਂ ਵੱਲੋਂ ਕੀਤੀ ਜਾ ਰਹੀ ਹੜਤਾਲ ਦਾ ਅੱਜ ਦੂਜਾ ਦਿਨ ਹੈ। ਹੜਤਾਲ ਦਾ ਅਸਰ ਪੰਜਾਬ, ਦਿੱਲੀ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਬਿਹਾਰ, ਉੱਤਰਾਖੰਡ ਸਮੇਤ ਕਈ ਸੂਬਿਆਂ 'ਚ ਦਿਖਾਈ ਦੇ ਰਿਹਾ ਹੈ। ਅੱਜ ਮਾਛੀਵਾੜਾ ਸਾਹਿਬ ਦੇ ਪੰਪਾਂ ਤੇ ਮੋਟਰਸਾਈਕਲ ਅਤੇ ਗੱਡੀਆਂ ਦੀਆਂ ਵੱਡੀਆਂ-ਵੱਡੀਆਂ ਕਤਾਰਾਂ ਦੇਖਣ ਨੂੰ ਮਿਲੀਆਂ। ਜਦੋਂ ਪੰਪ ਦੇ ਮਾਲਕ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਗਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਸਿਰਫ ਦੋ ਤਿੰਨ ਘੰਟੇ ਬਾਅਦ ਹੀ ਪੈਟਰੋਲ ਅਤੇ ਡੀਜ਼ਲ ਖਤਮ ਹੋ ਜਾਵੇਗਾ। ਲੋਕ ਪੈਟਰੋਲ ਪਵਾਉਣ ਲਈ ਖੱਜਲ ਖੁਆਰ ਹੋ ਰਹੇ ਹਨ। ਇਸ ਹੜਤਾਲ ਨਾਲ ਟਰਾਂਸਪੋਰਟ ਪੂਰੀ ਤਰ੍ਹਾਂ ਠੱਪ ਹੋ ਗਿਆ ਹੈ।
ਆ ਮੇਰਾ ਨਾਮ ਬਲਜਿੰਦਰ ਸਿੰਘ ਤੂਰ ਜੀ।
ਪੰਪ ਤੇ ਅੱਜ ਤੇਲ ਪਵਾਉਣ ਆਏ ਸੀ, ਬੜਾ ਰਸ਼ ਸੀ, ਕੀ ਕਾਰਨ ਆ?
ਆ ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਰਾਤ ਜਿਵੇਂ ਹੜਤਾਲ ਕੀਤੀ ਹੈ ਟਰਾਂਸਪੋਰਟ ਵਾਲਿਆਂ ਨੇ, ਤੇ that's why ਥੋੜੇ ਜਿਹੇ ਪੈਨਿਕ ਹੋ ਰਹੇ ਨੇ ਲੋਕ। ਲੱਗ ਰਿਹਾ ਹੈ ਕਿ ਜੇ ਟਰਾਂਸਪੋਰਟ ਨਹੀਂ ਚੱਲੇਗੀ ਤੇ ਤੇਲ ਬਹੁਤ ਨੈਸੈਸਰੀ ਅੱਜ ਹਰੇਕ ਨੂੰ ਡੀਜ਼ਲ ਪੈਟਰੋਲ ਤੇ ਚਾਹੀਦਾ ਹੈ। That's why ਸਾਰੇ ਜਿਹਨੂੰ ਨਹੀਂ ਵੀ ਲੋੜ ਉਹ ਵੀ ਆਇਆ ਹੈ ਕਿ ਮੈਂ ਟੈਂਕੀ ਫੁੱਲ ਕਰਾ ਕੇ ਰੱਖ ਲਵਾਂ, ਤੇ ਉਸ ਕਰਕੇ ਰਸ਼ ਦਾ ਕਾਰਨ ਇਹੀ ਜਿਹੜੀ ਹੜਤਾਲ ਕੀਤੀ ਹੈ ਜੀ ਜਿੰਨੇ ਵੀ ਟਰਾਂਸਪੋਰਟਰ ਨੇ ਆਪਣੇ ਇੰਡੀਆ ਦੇ, ਜੋ ਭਾਰਤ ਸਰਕਾਰ ਨੇ ਇੱਕ ਨਵਾਂ ਕਾਨੂੰਨ ਪਾਸ ਕੀਤਾ।
ਕਾਰਨ ਕੀ ਹੈ?
ਕਾਨੂੰਨ ਤੇ ਪਹਿਲਾਂ ਵੀ ਸੀ, ਬਸ ਉਸ 'ਚ ਅਮੈਂਡਮੈਂਟ ਕੀਤੀ ਹੈ ਕਿ ਹਿੱਟ ਐਂਡ ਰਨ ਦੇ ਵਿੱਚ ਤੇ ਉਹ 'ਚ ਫਾਈਨ ਤੇ ਸਜ਼ਾ ਜੋ ਵਧਾਈ ਹੈ, ਤੇ ਉਸਦੇ ਰੋਸ ਵਜੋਂ ਡਰਾਈਵਰ ਭਾਈਚਾਰਾ ਹੈ ਜਿੰਨਾ ਵੀ ਟਰਾਂਸਪੋਰਟ ਦਾ, ਉਹਨਾਂ ਨੇ ਇਸ ਦੇ ਰੋਸ ਵਜੋਂ ਹੜਤਾਲ ਕੀਤੀ ਹੈ। ਸਭ ਨੂੰ ਪਤਾ ਹੈ ਕਿ ਜੇ ਟਰਾਂਸਪੋਰਟ ਨਹੀਂ ਚੱਲੇਗੀ ਤਾਂ ਡੀਜ਼ਲ, ਪੈਟਰੋਲ, ਖਾਣ ਵਾਲੀਆਂ ਵਸਤੂਆਂ ਕੁਝ ਵੀ ਹੈ ਰੋਜ਼ਮੱਰਾ ਦੀਆਂ, ਉਹ ਨਹੀਂ ਪਹੁੰਚ ਪਾਉਣਗੀਆਂ। ਇਸ ਲਈ ਹਰੇਕ ਨੂੰ ਹੈ ਕਿ ਜਿੰਨਾ ਆਪਣੇ ਹੱਥ 'ਚ ਕਰ ਸਕਦੇ ਹੋ ਕਰ ਲਈਏ, ਚਾਹੇ ਡੀਜ਼ਲ ਪੈਟਰੋਲ।
ਆਮ ਲੋਕਾਂ ਤੇ ਕਿੰਨਾ ਕੁ ਫਰਕ ਪਊਗਾ ਇਸ ਚੀਜ਼?
ਦੇਖੋ, ਆਮ ਲੋਕਾਂ ਦੇ ਫਰਕ ਪੈਣਾ ਹੈ। ਦੇਖੋ, ਜਿੰਨੇ ਵੀ ਮੈਂ ਕਹਾਂਗਾ ਪੋਲੀਟੀਸ਼ੀਅਨ ਨੇ, ਜਿਨ੍ਹਾਂ ਨੇ ਕਾਨੂੰਨ ਪਾਸ ਕੀਤਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਉਹਨਾਂ ਦੀਆਂ ਗੱਡੀਆਂ 'ਚ ਹੋਏਗਾ। ਪਰ ਆਮ ਇੱਕ ਬੰਦਾ ਜਿਹੜਾ ਰੂਟੀਨ 'ਚ ਕੋਈ ਆਪਣੀ ਜੌਬ ਤੇ ਜਾ ਰਿਹਾ ਹੈ, ਹਰ ਰੋਜ਼ ਆਪਣਾ ਦੋ ਚਾਰ ਪੰਜ ਸੌ ਦਾ ਤੇਲ ਪਵਾ ਕੇ ਨਹੀਂ ਮਿਲੇਗਾ ਤਾਂ ਉਹ ਔਖਾ ਹੋਏਗਾ। ਉਸ ਤੋਂ ਬਾਅਦ ਜਿਹੜੀ ਪਬਲਿਕ ਟਰਾਂਸਪੋਰਟ ਹੈ, ਉਹਨਾਂ ਦੇ ਵਿੱਚ ਵੀ ਇਹ ਸਿਰਫ ਪੰਜ ਚਾਰ ਘੰਟੇ ਦਾ, ਦਸ ਘੰਟੇ ਦਾ ਹੀ ਪੈਟਰੋਲ ਜਾਂ ਡੀਜ਼ਲ ਹੁੰਦਾ ਟਰਾਂਸਪੋਰਟ 'ਚ, ਤੇ ਅ, ਹੁਣ ਤੋਂ ਪੰਜ ਸੱਤ ਘੰਟੇ ਤੱਕ ਉਹ ਵੀ ਰੁਕ ਜਾਣਗੀਆਂ। ਸਾਰਾ ਹੀ ਇਹ ਆਮ ਬੰਦੇ ਤੇ ਹੀ ਫਰਕ ਪਏਗਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਆ, ਮੈਂ ਮਾਛੀਵਾੜਾ ਸਾਹਿਬ ਦਾ।
ਕਿੱਥੇ ਰਹਿਣ ਵਾਲੇ ਹੋ? ਕੀ ਕਾਰਨ ਆ ਵੀ ਆ ਪੰਪਾਂ ਤੇ ਇੰਨਾ ਰਸ਼ ਸੀ?
ਇਹ ਕਾਰਨ ਆਪਣਾ ਤੁਹਾਡੇ ਸਾਹਮਣੇ ਹੀ ਕਾਰਨ ਆ ਹੀ ਦੇਖੋ,
ਇੱਥੇ ਦੇਖੋ।
ਇਹ ਤੁਹਾਡੇ ਸਾਹਮਣੇ ਹੀ ਕਾਰਨ ਆ। ਕਾਹਦਾ ਕਾਰਨ ਆ ਵੀ ਇਹ ਸਟ੍ਰਾਈਕ ਹੋ ਰਹੀ ਆ ਆਪਣੀ ਗੱਡੀਆਂ ਦੀ, ਜਿਹੜੇ ਪੈਟਰੋਲ ਆਉਣ ਜਾਣ ਚ ਢੋ ਢੋਈ ਕਰ ਰਹੇ ਆ, ਉਹਨਾਂ ਕਰਕੇ ਸਾਰਾ ਕਾਰਨ ਹੋ ਰਿਹਾ ਇਹ। ਉਹਨਾਂ ਕਰਕੇ ਸਾਰੀ ਜਨਤਾ ਪਬਲਿਕ ਨੂੰ ਪਰੇਸ਼ਾਨੀ ਬਹੁਤ ਵੱਧ ਰਹੀ ਆ, ਇਸ ਕਰਕੇ ਇਹ ਕਾਰਨ ਹੋਇਆ ਵਾ।
ਕੀ ਲੱਗਦਾ ਲੰਬੀ ਚੱਲੂਗੀ ਇਹ? ਕੋਈ ਅਹ, ਸਹੀ ਹੈ ਜਾਂ ਗਲਤ ਹੈ?
ਕਾਨੂੰਨ ਦੀ ਚੀਜ਼ ਇਹ ਆ ਵੀ ਕਾਨੂੰਨ ਦੀ ਸਰਕਾਰ ਬਣਾਉਂਦੀ, ਕੋਈ ਕਾਰਨ ਕਰਕੇ ਬਣਾਉਂਦੀ, ਕੋਈ ਇਸ਼ੂ ਵਿੱਚ ਰਹਿ ਜਾਂਦਾ ਛੋਟਾ ਜਿਹਾ ਵੀ ਕਿਹਦੇ ਕਰਕੇ ਜਨਤਾ ਨੂੰ ਪਰੇਸ਼ਾਨ ਹੋ ਰਹੀ ਆ।
ਇਹ ਕਾਰਨ।
ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਅਪੀਲ ਕਰਨੀ ਚਾਹੀਦਾ, ਇਹਦਾ ਕੋਈ ਸੁਝਾਅ ਕੱਢੋ, ਕੋਈ ਸਿਲੈਕਸ਼ਨ ਕੱਢੋ ਵੀ ਜਿੰਨਾ ਜਨਤਾ ਨੂੰ ਥੋੜੀ ਰਾਹਤ ਮਿਲੇ।
ਕੀ ਨਾਂ ਜੀ ਤੁਹਾਡਾ? ਪਹਿਲਾਂ ਨਾਂ ਦੱਸੋ।
ਸੁਰਿੰਦਰ ਬਾਂਸਲ ਹੈ ਜੀ।
ਇਹ ਕਾਰਨ ਕੀ ਹੈ ਜੀ ਅੱਜ ਰਸ਼ ਇੰਨਾ ਪੈ ਗਿਆ?
ਉਹ ਲੋਕਾਂ ਨੂੰ ਇਹ ਹੋ ਗਿਆ ਵੀ ਟਰੱਕ ਬ- ਬੰਦ ਆ, ਵੀ ਸ਼ਾਇਦ ਨਾ ਆਵੇ ਡੀਜ਼ਲ, ਇਸ ਕਰਕੇ ਲੋਕਾਂ 'ਚ ਜ਼ਿਆਦਾ ਕਰੇਜ ਬਣ ਗਿਆ।
ਕਾਰਨ ਕੀ ਸੀ ਇਹ ਟਰੱਕ ਬੰਦ ਹੋਣ ਦਾ?
ਇਹ ਕੋਈ ਉਹਨਾਂ ਦਾ ਆਪਸ ਵਿੱਚ ਹੈਗਾ ਕੋਈ ਕੋਈ ਹਾਂ, ਇੱਕ ਕਾਨੂੰਨ ਬਣਾਤਾ ਕੋਈ ਗਲਤ, ਉਹ ਜਿਹੜਾ ਨਹੀਂ ਗਵਰਨਮੈਂਟ ਮੰਨ, ਲੋਕ ਨਹੀਂ ਮੰਨਦੇ ਉਸ ਨੂੰ, ਉਹਦੇ ਕਰਕੇ ਹੀ ਹੈ ਬਸ ਜ਼ਿਆਦਾ।
ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ, ਕੀ ਇਹ ਸਹੀ ਹੈ ਜਾਂ ਗਲਤ ਆ?
ਜੇ ਗਲਤ ਆ ਤਾਂ ਹੀ ਲੋਕਾਂ ਨੇ ਹੜਤਾਲ ਕੀਤੀ ਹੈ, ਜੇ ਸਹੀ ਹੁੰਦਾ।
ਇਹ ਬਣਨਾ ਚਾਹੀਦਾ ਜਾਂ ਨਹੀਂ?
ਦੇਖੋ ਜੀ, ਇਹਦੇ ਬਾਰੇ ਤਾਂ ਹੁਣ ਆਪਾਂ ਨੂੰ ਕ- ਸਾਨੂੰ ਤਾਂ ਇਹਨੂੰ ਇਹਦੇ ਬਾਰੇ ਪਤਾ ਨਹੀਂ ਇੰਨਾ ਕੁਝ।
ਤੁਹਾਡੀ ਕੋਈ ਅਪੀਲ ਸਰਕਾਰ ਨੂੰ?
ਅਪੀਲ ਤਾਂ ਇਹ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਸਮਝੌਤਾ ਕਰਾ ਕੇ ਆਪਣਾ ਟਰੱਕਾਂ ਨੂੰ ਚਾਲੂ ਕਰਨ, ਜੋ ਵੀ ਹੈਗਾ।
ਤੁਸੀਂ ਵੀ ਡਰਾਈਵਰ ਹੋ?
ਹਾਂਜੀ।
ਜਿਹੜਾ ਕਾਨੂੰਨ ਬਣਾ- ਬਣਿਆ ਜਾਂ ਬਣ ਗਿਆ ਹੈ?
ਹਿੱਟ ਐਂਡ ਰਨ ਤੇ
ਕਾਨੂੰਨ ਬਣਾ ਰਿਹਾ ਜੀ, ਬਣ ਗਿਆ, ਬਣੇ ਜਾਣਾ ਜੇ ਕਹਿਤਾ।
ਕੀ ਇਹ ਸਹੀ ਹੈ ਜਾਂ ਕਿੱਦਾਂ?
ਗਲਤ ਹੈ ਜੀ, ਗਲਤ ਹੈ।
ਹਿੱਟ ਐਂਡ ਰਨ ਤੇ ਪਹਿਲਾਂ ਵੀ ਸੀਗਾ ਕਾਨੂੰਨ, ਜਾਣੀ ਕਿ ਹੁਣ ਥੋੜਾ ਹੋਰ ਸੋਧ ਕੀਤੀ ਜਾ ਰਹੀ ਹੈ ਉਹਦੇ ਵਿੱਚ।
ਇਹ ਗਲਤ ਕੀਤਾ ਜਾ ਰਿਹਾ ਹੈ। ਅੱਗੇ ਕੁਛ ਹੋਇਆ ਵੀ ਕੋਈ ਬਚਾਅ ਸੀਗਾ ਅੱਗੇ, ਹੁਣ ਨਜਾਇਜ਼ ਆ।
ਹੁਣ ਤੁਸੀਂ ਪੱਕੇ ਤੌਰ ਤੇ ਹੜਤਾਲ ਕਰੋਗੇ?
ਹਾਂਜੀ, ਹੜਤਾਲ ਹੈ।
ਕੀ ਲੱਗਦਾ ਕਾਨੂੰਨ ਦੀ ਆਮ ਆਦਮੀ ਤੇ ਮਾਰ ਪੈ ਰਹੀ ਹੈ? ਕਿਉਂਕਿ ਹਿੱਟ ਐਂਡ ਰਨ ਦਾ ਕਾਨੂੰਨ ਪਹਿਲਾਂ ਵੀ ਸੀ, ਸਲਮਾਨ ਖਾਨ ਵਰਗੇ ਉਹ ਹਿੱਟ ਐਂਡ
ਉਹਨਾਂ ਦੇ ਨਹੀਂ ਇਹ ਮਾੜੇ ਬੰਦੇ ਦੇ ਪੈਂਦੀ ਆ, ਆਮ ਬੰਦੇ ਦੇ ਪੈਂਦੀ ਜੀ, ਮਾੜੇ ਦੇ।
ਸਰਕਾਰ ਨੂੰ ਤੁਹਾਡੀ ਕੀ ਅਪੀਲ ਆ?
ਤਾਂ ਸਰਕਾਰ ਨੂੰ ਇਹ ਅਪੀਲ ਹੈ ਕਿ ਉਹਨੂੰ ਸੋਧ ਕਰਨਾ ਚਾਹੀਦਾ ਵਾ, ਸੋਚਣਾ ਚਾਹੀਦਾ, ਠੀਕ ਨਹੀਂ ਹੈ ਕਾਨੂੰਨ ਇਹ।
ਇਹ ਹੜਤਾਲ ਤੁਹਾਡੀ ਕਦੋਂ ਤੱਕ ਜਾਰੀ ਰਹੂਗੀ?
ਜਦ ਤੱਕ ਨਹੀਂ ਮੰਨਦੇ ਜੀ।
ਇੱਕ ਹਫ਼ਤੇ ਦਾ ਅਲਟੀਮੇਟਮ ਹੈ ਜੀ?
ਹਾਂਜੀ ਹਾਂਜੀ।
ਅੱਜ ਤੋਂ ਸ਼ੁਰੂ ਹੈ ਤੁਹਾਡੀ ਹੜਤਾਲ?
ਸ਼ੁਰੂ, ਹਾਂਜੀ ਹਾਂਜੀ।
ਕੀ ਤੁਸੀਂ ਇਸ ਤੋਂ ਇਲਾਵਾ ਸੜਕਾਂ ਵੀ ਜਾਮ ਕਰ ਸਕਦੇ ਹੋ? ਪਹਿਲਾਂ ਆਪਣਾ ਨਾਮ ਦੱਸ ਦਿਓ।
ਵੈਸੇ ਸ਼ਸ਼ੀ ਭਾਟੀਆ, ਪੈਟਰੋਲ ਪੰਪ ਤੋਂ।
ਹਾਂਜੀ, ਕਿਹੜੇ ਪੰਪ ਦਾ ਨਾਮ?
ਇਹ ਜੈਰਮ ਦਾ ਫਿਲਿੰਗ ਸਟੇਸ਼ਨ ਮਾਛੀਵਾੜਾ।
ਕੀ ਕਾਰਨ ਹੋਇਆ ਰਸ਼ ਪੈ ਗਿਆ?
ਇਹ ਵੀਰੇ ਪੰਪਾਂ ਦੀ ਹੜਤਾਲ ਨਹੀਂ ਹੈਗੀ, ਇਹ ਹੜਤਾਲ ਹੈਗੀ ਟਰਾਂਸਪੋਰਟਰਸ ਦੀ। ਟਰਾਂਸਪੋਰਟਰਸ ਦੇ ਸਰਕਾਰ ਦੇ ਨਾਲ ਕੋਈ ਮਸਲੇ ਨੇ।
ਅੱਛਾ ਜੀ।
ਉਹ ਟਰਾਂਸਪੋਰਟਰਸ ਨੇ ਹੜਤਾਲ ਕੀਤੀ ਹੋਈ ਹੈ, ਸਾਡੇ ਕੋਲ ਤੇਲ ਪਹੁੰਚ ਨਹੀਂ ਰਿਹਾ ਹੈਗਾ।
ਅੱਛਾ ਜੀ।
ਉਥੋਂ ਡਿਪੂਆਂ ਤੋਂ ਟੈ- ਟਰਾਂਸਪੋਰਟ ਆ ਨਹੀਂ ਰਹੀ ਹੈਗੀ, ਟੈਂਕਰਾਂ ਦੇ ਤੇਲ ਨਹੀਂ ਆ ਰਿਹਾ, ਉਹਦੇ ਕਰਕੇ ਪ੍ਰੋਬਲਮ ਆਈ ਹੋਈ ਹੈ।
ਕਿੰਨੇ ਕੁ ਟਾਈਮ ਦਾ ਤੁਹਾਡੇ ਕੋਲ ਤੇਲ ਬਚਿਆ?
ਇਹ ਦੋ ਦਿਨ ਸਾ- ਸਾਡੇ ਕੋਲ ਤਾਂ ਜੋ ਲੱਗ ਰਿਹਾ ਜੀ, ਦੋ ਚਾਰ ਘੰਟੇ ਦੇ ਵਿੱਚ ਖਤਮ ਹੋ ਜਾਏਗਾ।
ਅੱਛਾ ਜੀ, ਇਹ ਕੀ ਕਾਨੂੰਨ ਆ ਕੋਈ, ਕੀ ਗੱਲਬਾਤ ਹੋਈ ਹੈ?
ਇਹ ਨਹੀਂ, ਇਹ ਟਰਾਂਸਪੋਰਟਰਾਂ ਦੀ ਹੈ ਜੀ, ਟਰਾਂਸਪੋਰਟਰ ਦਾ ਮਸਲਾ, ਪੰਪਾਂ ਦਾ ਕੋਈ ਮਸਲਾ ਨਹੀਂ ਹੈ ਫਿਲਹਾਲ।
ਅੱਛਾ ਜੀ।
ਪੰਪਾਂ ਵਾਲੇ ਦਾ ਤੇਲ ਵੇਚ ਰਹੇ, ਜੇ ਸਾਡੇ ਕੋਲ ਤੇਲ ਆਏਗਾ ਹੀ ਨਹੀਂ ਫਿਰ ਅਸੀਂ ਕਿੱਥੋਂ ਵੇਚਾਂਗੇ?
ਅੱਛਾ ਜੀ, ਬਿਲਕੁਲ ਤੇਲ ਪਿੱਛੋਂ ਨਹੀਂ ਆ ਰਿਹਾ?
ਪਿੱਛੋਂ ਬਿਲਕੁਲ ਨਹੀਂ ਆ ਰਿਹਾ ਹੈਗਾ।